ਕੇ ਆਗੇ। ਇਹ ਦੁਨੀਆ ਜਿਹੜੀ ਨਾ ਝੁਕ ਜਾਂਦੀ ਤਕਦੀਰ ਦੇ ਅੱਗੇ, ਜਦੋਂ ਵੱਸ ਨਾ ਚੱਲੇ। ਇਦਾਂ ਹੀ ਹੁੰਦਾ ਸਾਧ ਸੰਗਤ, ਮੇਰੇ ਤੋਂ ਕੋਈ ਮਾੜਾ ਮਿਲ ਗਿਆ ਤੇ ਮੈਂ ਪੂਰਾ ਜ਼ੋਰ ਲਾ ਦੇਣਾ ਵੀ ਇਹਨੂੰ ਡਰਾ ਕੇ ਰੱਖਣਾ ਹੈ, ਪਰ ਮੇਰੇ ਤੋਂ ਕੋਈ ਤਗੜਾ ਮਿਲ ਗਿਆ, ਨਾਲ ਦੀ ਨਾਲ ਮਿੰਨਤਾਂ ਸ਼ੁਰੂ ਹੋ ਜਾਂਦੀਆਂ ਨੇ, ਨਾਲ ਦੀ ਨਾਲ ਹੱਥ ਜੋੜਨ ਲੱਗ ਪੈਂਦੇ। ਫਿਰ ਬੰਦਾ ਕੀ ਕਰਨ ਲੱਗ ਪੈਂਦਾ ਹੁੰਦਾ ਹੈ? ਕਹਿਣ ਲੱਗ ਪੈਂਦਾ ਵੀ ਵੇਖੋ, ਇਹ ਸਾਡੇ ਕਰਮਾਂ 'ਚ ਲਿਖਿਆ ਸੀਗਾ, ਸਾਡੀ ਤਕਦੀਰ ਹੀ ਇਦਾਂ ਦੀ ਹੈ। ਤੇ ਜਦੋਂ ਕਿਸੇ ਦੂਜੇ ਤੇ ਧੱਕਾ ਕਰਦਾ ਹੈ, ਉਦੋਂ ਤਕਦੀਰ ਚੇਤੇ ਨਹੀਂ ਆਉਂਦੀ। ਕਿਸੇ ਆਪਣੇ ਤੋਂ ਮਾੜੇ ਤੇ ਧੱਕਾ ਕਰਦਾ ਮੈਂ, ਤੇ ਉਦੋਂ ਤੋਂ ਤਕਦੀਰ ਚੇਤੇ ਨਹੀਂ ਆਉਂਦੀ। ਜਰਾ ਕੁ ਜਿੰਨਾ ਮੇਰੇ ਨਾਲ ਧੱਕਾ ਹੋ ਗਿਆ, ਮੈਂ ਨਾਲ ਦੀ ਨਾਲ ਹੱਥ ਜੋੜ ਕੇ ਆਖ ਦੇਣਾ ਵੀ ਤਕਦੀਰ ਵਿੱਚ ਮੇਰੀ ਲਿਖਿਆ ਸੀ ਇਦਾਂ ਇਦਾਂ ਹੋਣਾ ਸੀਗਾ, ਕਿਉਂਕਿ ਮੈਨੂੰ ਪਤਾ ਮੇਰੇ ਅੰਦਰ ਕਮਜ਼ੋਰੀ ਹੈ, ਉਹਦੇ ਨਾਲ ਨਹੀਂ ਮੁਕਾਬਲਾ ਹੋ ਸਕਿਆ ਮੇਰੇ ਤੋਂ। ਇਹ ਮਨੁੱਖ ਦੀ ਫਿਤਰਤ ਹੈ, ਹਾਲਤ ਹੈ। ਤੇ ਕਹਿੰਦੇ ਵੇਖੋ, ਪਹਿਲੇ ਦੁਨੀਆ ਝੁਕਤੀ ਥੀ ਤਕਦੀਰ ਕੇ ਆਗੇ, ਅਬ ਤਕਦੀਰ ਵੀ ਝੁਕੇਗੀ ਮੇਰੀ ਸ਼ਮਸ਼ੀਰ ਕੇ ਆਗੇ। ਜਿਹੜੀ ਤਕਦੀਰ ਦਾ ਤੁਸੀਂ ਵਾਸਤਾ ਪਾਉਣੇ ਹੋ ਨਾ ਵੀ ਸਾਡੀ ਤਕਦੀਰ ਦੇ ਵਿੱਚ ਹੀ ਇਹ ਲਿਖਿਆ ਹੋਇਆ ਹੈ, ਕਹਿੰਦੇ ਇਹ ਤਕਦੀਰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਸ਼ਮਸ਼ੀਰ ਦੇ ਅੱਗੇ ਝੁਕੇਗੀ, ਫਿਰ ਝੁਕੇਗੀ। ਧੰਨ।